ਸਪਰਮ ਦੀ ਇੱਕ ਫੋਟੋ ਦੇਖੀ ਹੈ ਹੋਣੀ, ਜਿਹੜੀ ਆਪਾਂ ਸ਼ੁਰੂ ਤੋਂ ਦੇਖਦੇ ਆ ਰਹੇ, ਇੱਕ ਸਪਰਮ ਦੀ ਫੋਟੋ ਹੁੰਦੀ ਹੈ।
ਹੂੰ।
ਜੇ ਤੁਹਾਡਾ ਸਪਰਮ ਦਾ ਨਾਮ ਵੀ ਲੈਂਦੇ ਆ, ਤੁਹਾਡੇ ਦਿਮਾਗ 'ਚ ਇੱਕ ਇਮੇਜ ਬਣਦੀ ਹੈ, ਰਾਕੇਟ ਵਾਂਗੂ ਹੁੰਦਾ।
ਹੂੰ, ਹੂੰ। ਹੂੰ ਹੂੰ
ਠੀਕ ਹੈ, ਉਹਦੇ ਵਿੱਚ ਹੈੱਡ ਹੁੰਦਾ, ਮਿਡ ਬਾਡੀ ਹੁੰਦੀ ਹੈ, ਪਿੱਛੇ ਟੇਲ ਹੁੰਦੀ ਹੈ।
ਹੂੰ। ਹੂੰ।
ਹੈੱਡ ਵਿੱਚ ਡੀਐਨਏ ਹੁੰਦਾ, ਠੀਕ ਹੈ, ਜਿਹੜਾ ਐਗ ਨੂੰ ਬ੍ਰੇਕ ਕਰਕੇ ਉਹਦੇ ਵਿੱਚ ਐਂਟਰ ਕਰਕੇ ਐਗ ਦੇ ਫਰਟੀਲਾਈਜ਼ ਕਰਦਾ।
ਹੂੰ। ਹੂੰ।
ਮਿਡ ਬਾਡੀ 'ਚ ਮਾਈਟੋਕੌਂਡਰੀਆ ਹੁੰਦਾ ਔਰ ਐਨਰਜੀ ਹੁੰਦੀ ਹੈ, ਜਿਹੜੀ ਸਪਰਮ ਦੀ ਮੂਵਮੈਂਟ ਵਾਸਤੇ ਉਹਨੂੰ ਐਨਰਜੀ deliver ਕਰਦਾ।
ਹੂੰ। Energy- ਜੀ।
ਪਿੱਛੇ ਟੇਲ ਹੁੰਦੀ ਹੈ।
ਹੂੰ।
ਟੇਲ ਸਪਰਮ ਨੂੰ ਡਾਇਰੈਕਸ਼ਨ ਤੇ ਸਪੀਡ ਦਿੰਦੀ ਹੈ।
ਹੂੰ।
ਜੇ ਆਪਾਂ ਉਹ ਸਪਰਮ ਦੇਖਦੇ ਆ ਨਾ, ਉਹ ਸ਼ੇਪ ਦੇਖਦੇ, ਉਹ ਸ਼ੇਪ ਦਾ ਵੀ ਪਰਪਸ ਹੈ।
ਹੂੰ।
ਹੁਣ ਬਹੁਤ ਲੋਕਾਂ ਦੀ ਉਹ ਸ਼ੇਪ ਠੀਕ ਨਹੀਂ ਹੈਗੀ।
ਓਕੇ।
ਠੀਕ ਹੈ, ਬ- ਲੋਕਾਂ ਦੀ, ਮੁੰਡਿਆਂ ਦੀ ਗੱਲ ਕਰਦੇ, ਬਹੁਤ ਮੁੰਡਿਆਂ ਦੀ ਤਾਂ ਉਹ ਸ਼ੇਪ ਹੀ ਠੀਕ ਨਹੀਂ ਹੈਗੀ। ਸ਼ੇਪ ਠੀਕ ਨਹੀਂ ਹੋਊਗੀ ਅ, ਤਾਂ ਉਹ ਅ, ਔਰ ਓਕੇ ਠੀਕ ਹੈ, ਜਿਹੜਾ ਸਪਰਮ ਹੈ ਉਹ ਮੂਵ ਕਰਦਾ, ਉਹ ਫਿਸ਼ ਦੀ ਸਪੀਡ 'ਚ ਮੂਵ ਕਰਦਾ, ਐਦਾਂ ਐਦਾਂ ਕਰਕੇ।
ਹੂੰ। ਹੂੰ।
ਠੀਕ ਹੈ।
ਤੈਰਨ ਵਾਂਗੂ।
ਹਾਂ, ਤੇ ਅ, ਜੇ ਸ਼ੇਪ ਨਹੀਂ ਠੀਕ ਹੈਗੀ ਤਾਂ ਉਹਦੇ ਸਿੱਧਾ ਨਹੀਂ ਜਾਣਾ, ਉਹਨੇ ਡਾਇਰੈਕਸ਼ਨ ਚੇਂਜ ਹੋ ਜਾਣੀ ਹੈ, ਸਪਿਨ ਕਰ ਜਾਣਾ।
ਹੂੰ।
ਠੀਕ ਹੈ, ਅ, ਉਸ ਤੋਂ ਬਾਅਦ ਸਪੀਡ।
ਹੂੰ।
ਸਪੀਡ ਨਹੀਂ ਠੀਕ ਹੈਗੀ ਤਾਂ ਉਹਨੇ ਐਗ ਤੱਕ ਪਹੁੰਚਣਾ ਹੀ ਨਹੀਂ ਹੈਗਾ।
ਹੂੰ।
ਫਿਰ ਕੁਆਂਟੀਟੀ, ਉਨੀ ਕੁਆਂਟੀਟੀ ਵੀ ਹੋਣੀ ਚਾਹੀਦੀ ਹੈ ਜਿਹੜੀ ਸਿਰੇ ਤੱਕ ਪਹੁੰਚ ਸਕੇ।
ਹੂੰ। ਹੂੰ।
ਸਪਰਮ ਹੀ ਇੱਕ ਐਡਾ ਵੱਡਾ ਟੌਪਿਕ ਹੈ, ਬਹੁਤ ਛੋਟੀ ਜਿਹੀ ਚੀਜ਼ ਹੁੰਦੀ ਹੈ ਸਪਰਮ, ਮਤਲਬ ਨਾਰਮਲ ਆਈ ਨਾਲ ਤੁਸੀਂ ਦੇਖ ਨਹੀਂ ਸਕਦੇ।
ਹੂੰ।
ਤੇ ਉਹ ਬਹੁਤ ਵਾਸਟ ਟੌਪਿਕ ਹੈ।
ਹੂੰ।
ਤੇ ਸਪਰਮ ਫੀਮੇਲ ਬਾਡੀ ਵਿੱਚ ਤੀਹ ਮਿੰਟਸ ਤੋਂ ਲੈ ਕੇ ਪੰਜ ਦਿਨਾਂ ਤੱਕ ਸਰਵਾਈਵ ਕਰ ਸਕਦਾ।
ਹੂੰ।
ਤੇ ਇੱਕ ਵਾਰੀ ਜਦੋਂ ਇਜੈਕੂਲੇਸ਼ਨ ਹੁੰਦੀ ਹੈ, ਦੋ ਸੌ ਤੋਂ ਤਿੰਨ ਸੌ ਮਿਲੀਅਨ ਸਪਰਮਸ ਰਿਲੀਜ਼ ਹੁੰਦੇ ਆ।
ਹੂੰ।
ਤੇ ਦੋ ਔਰ ਜਦੋਂ
ਮਤਲਬ ਜਨਮ ਲੈਣ ਦੇ ਲਈ ਵੀ ਇੱਕ ਜੰਗ ਚੱਲਦੀ ਹੈ ਪਹਿਲਾਂ ਸਪਰਮ ਦੀ।
ਹਾਂ, ਸਪਰਮ ਸਪਰਮ ਔਰ ਜ- ਜਿਹੜੇ ਅ, ਬਹੁਤ ਜਣੇ ਆਪਣੀ ਲਾਈਫ ਨੂੰ ਲੈ ਕੇ ਡਿਸਅਪਾਇੰਟਡ ਹੋ ਜਾਂਦੇ ਆ ਨਾ, ਉਹਨਾਂ ਨੂੰ ਮੈਂ ਇੱਕ ਚੀਜ਼ ਦੱਸ ਦਿੰਦਾ ਵੀ ਜਿਹੜਾ ਤੁ- ਤੁਹਾਡਾ ਬਰਥ ਹੋਇਆ ਨਾ, ਇਹ ਵੀ ਤੁਹਾਡੀ ਜ਼ਿੰਦਗੀ ਦੀ ਇੱਕ ਬਹੁਤ ਵੱਡੀ ਜਿੱਤ ਹੈ, ਕਿਉਂਕਿ ਦੋ ਸੌ ਤਿੰਨ ਸੌ ਮਿਲੀਅਨ ਵਿੱਚੋਂ ਸਿਰਫ ਇੱਕ ਸਪਰਮ ਜਿਹੜਾ ਸਭ ਤੋਂ ਸਟਰੋਂਗ ਹੋਊਗਾ, ਸਭ ਤੋਂ ਤਕੜਾ ਹੋਊਗਾ, ਸਭ ਤੋਂ ਵਧੀਆ ਸਪੀਡ ਵਾਲਾ ਹੋਊਗਾ, ਉਹੀ ਇੱਕ ਨੂੰ ਫਰਟੀਲਾਈਜ਼ ਕਰ ਸਕਦਾ।
ਹਾਂ। ਹੂੰ।
ਜੇ ਉਹ ਦੋ- ਦੋ ਸੌ ਤਿੰਨ ਸੌ ਮਿਲੀਅਨ ਚੋਂ ਇੱਕ ਜਣਾ ਹੀ ਜਿੱਤ ਗਿਆ ਨਾ, ਤੁਹਾਡੀ ਤਾਂ ਵੈਸੇ ਹੀ ਜਿੱਤ ਹੈ, ਤੁਸੀਂ ਜ਼ਿੰਦਗੀ ਤੇ ਆ ਗਏ।
ਹੂੰ।
ਠੀਕ ਹੈ, ਇੱਕ ਫੈਕਟ ਇਹ ਹੋ ਗਿਆ। ਤੇ ਦੂਜਾ ਹੋ ਗਿਆ ਨਾ, ਜਦੋਂ ਸਪਰਮ ਨੇ ਟਰੈਵਲ ਕਰਨਾ ਹੋਵੇ, ਉਹ ਫੈਲੋਪੀਅਨ ਟਿਊਬਸ ਦੇ ਰਾਹੀਂ ਪੰਦਰਾਂ ਤੋਂ ਅਠਾਰਾਂ ਸੈਂਟੀਮੀਟਰ ਦਾ ਸਮਾਂ ਹੁੰਦਾ ਹੈ।
ਹੂੰ। ਹੂੰ।
ਉਹ ਸਮਾਂ ਜਿਹੜਾ ਫਾਸਟੈਸਟ ਉਹ ਸਮਾਂ ਜਿਹੜਾ ਫਾਸਟੈਸਟ ਸਪਰਮ ਹੈ, ਉਹਨੂੰ ਤੀਹ ਮਿੰਟ ਲੱਗਦੇ ਆ, ਸਲੋਐਸਟ ਨੂੰ ਬਾਰਾਂ ਘੰਟੇ ਵੀ ਲੱਗ ਸਕਦੇ। ਪੰਦਰਾਂ ਤੋਂ ਅਠਾਰਾਂ ਸੈਂਟੀਮੀਟਰ ਦਾ ਇੰਨਾ ਕੁ ਡਿਸਟੈਂਸ ਬਣਦਾ ਜਾਂ ਐਡਾ ਕੁ ਜਿੰਨਾ ਵੀ ਹੋਊਗਾ, ਉਹ ਟਰੈਵਲ ਕਰਨ ਵਾਸਤੇ ਇੰਨਾ ਟਾਈਮ ਲੱਗਦਾ।
ਹੂੰ। ਹੂੰ।
ਜਰਨੀ ਬਹੁਤ ਛੋਟੀ ਹੈ ਨਾ। ਹੁਣ ਤੁਹਾਨੂੰ ਮੈਂ ਇਹਦਾ ਕੰਪੈਰੀਜ਼ਨ ਕਰਕੇ ਦੱਸਦਾ।
ਹੂੰ।
ਜੇ ਸਪਰਮ ਹਿਊਮਨ ਬਾਡੀ ਦੇ ਬਰਾਬਰ ਹੁੰਦਾ, ਤਾਂ ਤੁਸੀਂ ਐਂ ਲਾ ਲਓ ਵੀ ਹਿਊਮਨ ਬਾਡੀ ਨੇ ਪੈਸੀਫਿਕ ਓਸ਼ਨ ਨੂੰ ਕ੍ਰਾਸ ਕਰਨਾ, ਉਹ ਐਡੀ ਕੁ ਜਰਨੀ, ਇੱਕ ਸਪਰਮ ਦਾ ਸਾਈਜ਼ ਇੰਨਾ ਛੋਟਾ ਹੁੰਦਾ ਹੈ।
ਹੂੰ। ਹੂੰ।
ਤਾਂ ਇੱਕ ਉਹਦੇ ਬਰਾਬਰ ਦੀ ਜਰਨੀ ਹੈ।
ਹੂੰ।
ਤਾਂ ਹੁਣ ਉਹ ਉਹਦੇ ਬਰਾਬਰ ਦੀ ਜਰਨੀ ਵਾਸਤੇ ਤੁਹਾਡਾ ਸਪਰਮ ਓਨਾ ਤਕੜਾ ਹੋਣਾ ਚਾਹੀਦਾ, ਉਹਦੀ ਸਪੀਡ ਉਨੀ ਹੋਣੀ ਚਾਹੀਦੀ, ਉਹਦੀ ਮੋਰਫੋਲੋਜੀ, ਉਹਦੀ ਮੋਟਿਲਿਟੀ ਉਦਾਂ ਦੀ ਹੋਣੀ ਚਾਹੀਦੀ ਹੈ।
ਹੂੰ। ਹੂੰ।
ਤਾਂ ਜੇ ਕਪਲ ਨੂੰ ਕਨਸੀਵ ਕਰਨ 'ਚ ਪ੍ਰੋਬਲਮ ਆ ਰਹੀ ਹੈ, ਪਹਿਲਾਂ ਸਪਰਮ 'ਚ ਦੇਖੋ ਜਾਨ ਕਿੰਨੀ ਹੈ, ਉਹਦੇ 'ਚ ਸਪੀਡ ਕਿੰਨੀ ਹੈ, ਉਹਦੀ ਮੋਟਿਲਿਟੀ, ਉਹ ਸਾਰਾ ਅੱਜ ਕੱਲ੍ਹ ਐਨਾਲਿਸਿਸ ਹੁੰਦਾ।
ਓਕੇ।
ਅ, ਬਹੁਤ ਅ, ਜਣੇ ਕਹਿੰਦੇ ਸਾਡੀ ਬਲੱਡ ਰਿਪੋਰਟਾਂ ਠੀਕ ਹੈ, ਟੈਸਟੋਸਟੇਰੋਨ ਲੈਵਲ ਵੀ ਠੀਕ ਹੈ, ਫਿਰ ਵੀ ਮੇਲ 'ਚ ਪ੍ਰੋਬਲਮ ਹੈ, ਉਹ ਕਨਸੀਵ ਕਰਨ 'ਚ ਜਾਂ ਬੇਬੀ ਪਲਾਨ ਕਰਨ 'ਚ ਦਿੱਕਤ ਆ ਰਹੀ ਹੈ, ਤਾਂ ਸਪਰਮ ਦਾ ਐਨਾਲਿਸਿਸ ਕਰਾ ਲਓ। ਸਪਰਮ ਦੇ ਐਨਾਲਿਸਿਸ ਵਿੱਚ sperm quantity, morphology, sperm motility, ਡੈਂਸਿਟੀ, ਇਦਾਂ ਦੀ ਚੀਜ਼ਾਂ ਹੁੰਦੀਆਂ, ਛੇ ਸੱਤ ਪੈਰਾਮੀਟਰਸ ਹੁੰਦੇ ਜਿਹਤੋਂ ਪਤਾ ਲੱਗ ਜਾਂਦਾ ਵੀ ਇੱਕ ਤੁਹਾਡਾ ਜਿਹੜਾ ਸਪਰਮ ਆ ਉਹ ਹੈਲਦੀ ਹੈਗਾ ਕਿ ਨਹੀਂ ਹੈਗਾ।
ਹੂੰ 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 ਹੂੰ
ਜੇ ਸਪਰਮ ਨਾ ਅ, ਦੀ ਡਾਇਰੈਕਸ਼ਨ ਵੀ ਠੀਕ ਨਹੀਂ ਹੈਗੀ, ਉਹ ਸਿਰੇ ਤੱਕ ਪਹੁੰਚੂਗਾ ਹੀ ਨਹੀਂ, ਸਪਿਨ ਹੋਈ ਜਾਊਗਾ ਉੱਥੇ ਹੀ।
ਹੂੰ
ਤਾਂ ਇਹ ਤਾਂ ਮੇਲ ਪੁਆਇੰਟ ਆਫ View ਨਾਲ ਆ ਗਿਆ। ਉਸ ਤੋਂ ਬਾਅਦ ਫੀਮੇਲਸ ਦੀ ਲਾ ਲਓ।
ਹੂੰ
ਫੀਮੇਲਸ ਨੂੰ ਫੀਮੇਲਸ ਨੂੰ ਕਨਸੀਵ ਕਰਨ ਵਾਸਤੇ ਬਹੁਤ ਜ਼ਿਆਦਾ ਪੈਰਾਮੀਟਰਸ ਦੇਖਣੇ ਪੈਂਦੇ ਆ। ਇੱਕ ਤਾਂ ਹਾਰਮੋਨਸ ਬੈਲੈਂਸਡ ਹੋਣੇ ਚਾਹੀਦੇ ਆ।
ਹੂੰ
ਇਹ ਨਹੀਂ ਹੈਗਾ ਪ੍ਰੋਜੈਸਟਰੋਨ, ਈਸਟ੍ਰੋਜਨ ਆਪਣਾ ਜਾਂ ਟੈਸਟੋਸਟੇਰੋਨ, ਇਹਨਾਂ ਦਾ ਬੈਲੈਂਸ ਹੋਣਾ ਚਾਹੀਦਾ। ਕੋਈ ਵੀ ਲੋੜ ਨਾਲੋਂ ਜ਼ਿਆਦਾ ਹੈ ਜਾਂ ਲੋੜ ਨਾਲੋਂ ਘੱਟ ਹੈ ਤਾਂ ਕਨਸੀਵ ਕਰਨ 'ਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਮੇਲਸ ਦੀ ਐਨਾਟਮੀ ਜਾਂ ਮੇਲਸ ਦੀ ਜਿਹੜੀ ਫਿਜ਼ੀਓਲੋਜੀ ਹੈ ਉਹ ਬਹੁਤ ਈਜ਼ੀ ਹੈ, ਫੀਮੇਲਸ ਦੀ ਕੰਪਲੈਕਸ ਹੈ।
ਹੂੰ ਓਕੇ।
ਅ, ਉਹਨਾਂ ਦੇ ਨਾ hormones during whole period cycle fluctuate ਕਰਦੇ ਆ।
ਹੂੰ
ਫਿਰ ਜਦੋਂ ਬੇਬੀ ਪਲਾਨ ਕਰਨਾ ਹੋਵੇ ਜਾਂ ਕਨਸੀਵ ਕਰਨਾ ਹੋਵੇ, ਉਦੋਂ ਹੋਰ ਜ਼ਿਆਦਾ ਵੀ ਫਲਕਚੁਏਸ਼ਨ ਆਉਂਦੀ ਹੈ।
ਹੂੰ
ਤੇ ਆਇਰਨ ਲੈਵਲਸ, ਫੀਮੇਲਸ ਦੇ iron levels, vitamin B twelve levels, D three levels ਸਹੀ ਹੋਣੇ ਬਹੁਤ ਜ਼ਰੂਰੀ ਹੈ।
ਹੂੰ
ਜੇ ਇਹਨਾਂ 'ਚ ਵੀ ਘੱਟ ਹੈ ਨਾ, ਆਇਰਨ ਨੂੰ ਬੜਾ ਅੰਡਰ ਐਸਟੀਮੇਟ ਕੀਤਾ ਜਾਂਦਾ ਫੀਮੇਲਸ ਵਿੱਚ।
ਹੂੰ
ਲੋਕ ਐਂ ਲੱਗਦਾ ਵੀ ਜੇ ਆਇਰਨ ਲੈਵਲ ਘੱਟ ਹੈ ਤਾਂ ਕੋਈ ਫ- ਵੱਧ ਤੋਂ ਵੱਧ ਤੁਹਾਡੀ ਸਕਿਨ ਤੇ ਫਰਕ ਪੈ ਜਾਊਗਾ ਜਾਂ ਤੁਹਾਡੇ 'ਚ ਐਨਰਜੀ ਲੈਵਲ ਘੱਟ ਹੋ ਜਾਣਗੇ, ਪਰ ਜਿਹੜਾ ਆਇਰਨ ਦਾ ਸਭ ਤੋਂ ਵੱਡਾ ਫੰਕਸ਼ਨ ਹੈ ਨਾ, ਉਹ ਫਰੈਸ਼ ਆਕਸੀਜਨ ਹਰੇਕ ਆਰਗਨ ਤੱਕ ਲੈ ਕੇ ਜਾਣਾ।
ਓਕੇ।
ਇੱਕ ਤਰ੍ਹਾਂ ਦਾ ਟਰਾਂਸਪੋਰਟਰ ਹੈ ਆਕਸੀਜਨ ਦਾ।
ਹੂੰ ਹੂੰ
ਤੇ ਆਇਰਨ ਲੈਵਲ ਘੱਟ ਹੈ ਤਾਂ ਆਕਸੀਜਨ ਟਰਾਂਸਪੋਰਟ ਨਹੀਂ ਹੋ ਰਹੀ, ਕਨਸੀਵ ਕਿਵੇਂ ਹੋ ਜਾਊਗਾ?
ਹੂੰ
ਔਰ ਜੇ ਕਨਸੀਵ ਹੋ ਗਿਆ ਤਾਂ ਐਮਬ੍ਰੀਓ ਨੂੰ ਆਕਸੀਜਨ ਚਾਹੀਦੀ ਹੈ ਫਰੈਸ਼।
ਹੂੰ। ਓਬਵੀਅਸਲੀ।
ਆਇਰਨ ਲੈਵਲ ਘੱਟ ਹੈ, ਹੀਮੋਗਲੋਬਿਨ ਲੈਵਲ ਘੱਟ ਹੈ, ਤਾਂ ਫਰੈਸ਼ ਆਕਸੀਜਨ ਵੀ ਪੂਰੀ ਤਰ੍ਹਾਂ ਨਹੀਂ ਪਹੁੰਚਣੀ, ਮਿਸਕੈਰੇਜ ਦਾ ਵੀ ਇੱਕ ਚਾਂਸ ਬਣ ਸਕਦਾ।
ਹੂੰ ਹੂੰ
ਫਿਰ ਫੀਮੇਲ 'ਚ ਟੈਸਟੋਸਟੇਰੋਨ ਲੈਵਲ ਲੋੜ ਨਾਲੋਂ ਜ਼ਿਆਦਾ ਹੈ। ਐਂਡੋ ਟੈਸਟੋਸਟੇਰੋਨ ਨੂੰ ਮੇਲ ਹਾਰਮੋਨ ਵੀ ਕਿਹਾ ਜਾਂਦਾ ਹੈ।
ਹੂੰ
ਤੇ ਉਹ ਮੇਲ ਹਾਰਮੋਨ ਜੇ ਲੋੜ ਨਾਲੋਂ ਜ਼ਿਆਦਾ ਹੈ ਤਾਂ ਉਹ ਵੀ ਕਨਸੀਵ ਕਰਨ 'ਚ ਦਿੱਕਤ ਦਿੰਦੇ ਆ।
ਹੂੰ ਹੂੰ
ਠੀਕ ਹੈ, ਤਾਂ ਫੀਮੇਲਸ ਨੂੰ ਤਾਂ ਫੁੱਲ ਬਾਡੀ ਟੈਸਟ ਔਰ ਮੇਲਸ ਨੂੰ ਫੁੱਲ ਬਾਡੀ ਟੈਸਟ ਇੱਕ ਵਾਰੀ ਕਰਾ ਲੈਣੇ ਚਾਹੀਦੇ ਆ, ਉੱਥੋਂ ਵੀ ਕਾਫੀ ਚੀਜ਼ਾਂ ਕਲੀਅਰ ਹੋ ਜਾਂਦੀਆਂ।
ਕਲੀਅਰ ਹੋ ਜਾਂਦੀ ਹੈ।
ਜੇ ਉਸ ਤੋਂ ਬਾਅਦ ਵੀ ਨਹੀਂ ਲੱਗ ਰਿਹਾ, ਫਿਰ ਉਹਨਾਂ 'ਚ ਅ, ਜਿਵੇਂ ਫੀਮੇਲਸ ਦੇ ਪੈਲਵਿਕ ਮਸਲਸ ਹੁੰਦੇ ਆ, ਬੇਬੀ ਨੂੰ ਹੋਲਡ ਕਰਨ ਵਾਸਤੇ ਤੁਹਾਡੀ ਮਸਲਸ ਦਾ, ਤੁਹਾਡੀ ਬਾਡੀ ਵੀ ਉਨੀ ਸਟਰੋਂਗ ਹੋਣੀ ਚਾਹੀਦੀ ਹੈ।
ਬਿਲਕੁਲ।
ਪੁਰਾਣੇ ਸਮਿਆਂ 'ਚ ਘਰ ਦਾ ਕੰਮ ਕਰਦੇ ਸੀ, ਪੋਚੇ ਵੀ ਕਰਦੇ ਸੀ, ਬਹੁਤ ਕੰਮ ਕਰਦੇ ਸੀ, ਉਹਨਾਂ ਦੀ ਮਸਲ ਆਲਮੋਸਟ ਟ੍ਰੇਨ ਹੁੰਦੇ ਰਹਿੰਦੇ ਸੀਗੇ।
ਹੂੰ ਹੂੰ
ਅ, ਅ, ਜਦੋਂ ਅ, ਆਪਾਂ ਇੰਡੀਅਨ ਟਾਇਲਟ ਯੂਜ਼ ਕਰਦੇ ਸੀ, ਉਹ ਪੋਸਚਰ ਵੀ ਬਹਿੰਦੇ ਸੀ ਨਾ, ਉਹਦੇ 'ਚ ਵੀ ਇੱਕ ਬੈਕ ਤੁਹਾਡੀ ਸਟ੍ਰੈਚ ਹੋ ਰਹੀ ਹੈ, ਤੁਹਾਡੇ ਮਸਲ ਸਟ੍ਰੇਨ ਹੁੰਦੇ ਸੀਗੇ।
ਹੂੰ ਹੂੰ
ਅੱਜ ਕੱਲ ਵੈਸਟਰਨ ਟਾਇਲਟਸ ਯੂਜ਼ ਕਰਨ ਲੱਗੇ, ਉਹ ਵੀ ਕੰਮ ਖਤਮ ਹੋ ਗਿਆ। ਅ, ਹੋਰ ਜਿਹੜੇ ਘਰ ਦੇ ਕੰਮ ਕਰਦੇ ਸੀ, ਉਹ ਵੀ ਬੰਦ ਹੋ ਗਏ, ਤਾਂ ਤੁਹਾਡੇ ਮਸਲਸ ਕੰਟੀਨਿਊਸਲੀ ਵੀਕ ਹੋ ਰਹੇ ਆ।
ਹੂੰ
ਤਾਂ ਮਸਲਸ ਦੀ ਸਟਰੈਂਥਨਿੰਗ ਦੀ ਲੋੜ ਹੈ। ਵਾਕ ਕਰ ਲਓ, ਸਟ੍ਰੈਚਿੰਗ ਕਰ ਲਓ, ਮੋਬਿਲਿਟੀ ਕਰ ਲਓ, ਹਲਕੀ ਫੁਲਕੀ ਐਕਸਰਸਾਈਜ਼ ਨਾਲ ਸਟਰੈਂਥ। ਮਸਲਸ ਹਮੇਸ਼ਾ ਹੀ ਨਹੀਂ ਹੁੰਦੇ ਜਿਹੜੇ ਦਿਖਦੇ ਆ ਉਹੀ ਹੈ।
ਹੂੰ
ਇੰਟਰਨਲ ਮਸਲਸ ਵੀ ਹੁੰਦੇ ਆ ਜਿਹੜੇ ਆਪਣੀ ਬਾਡੀ ਨੂੰ ਹੋਲਡ ਕਰਕੇ ਰੱਖਦੇ, ਚੱਲਣ, ਉੱਠਣ, ਬਹਿਣ 'ਚ ਆਪਾਂ ਨੂੰ ਹੈਲਪ ਕਰਦੇ ਆ।
ਹੂੰ ਹੂੰ।
ਅੱਜ ਕੱਲ ਯੰਗਸਟਰਸ ਦੇ ਨਾ, ਜਿਹੜੇ ਵੀਹ ਵੀਹ ਬਾਈ ਬਾਈ ਸਾਲ ਦੇ ਆ, ਉਹਨਾਂ ਦਾ ਹਾਲ ਪੁਰਾਣੇ ਸਮਾਰਟਫੋਨ ਵਰਗਾ ਹੈ।
ਹੂੰ
ਰੁਕ ਰੁਕ ਕੇ ਲੇਜ਼ੀ ਜੇ ਹੋ ਕੇ ਚੱਲਦੇ ਆ। ਪਹਿਲਾਂ ਸਵੇਰੇ ਉੱਠ, ਜਿਵੇਂ ਹੁੰਦਾ ਨਹੀਂ ਪੁਰਾਣੇ ਸਮਾਰਟਫੋਨ ਔਨ ਹੋਣ ਨੂੰ ਟਾਈਮ ਲਾਉਂਦੇ ਆ, ਉਵੇਂ ਹੀ ਸਵੇਰੇ ਉੱਠਦੇ ਉੱਠਣ ਨੂੰ ਕਿੰਨਾ ਕਿੰਨਾ ਟਾਈਮ ਲਾਉਂਦੇ ਆ।
ਹਾਈ।
ਤੇ ਲੇਜ਼ੀ ਫੀਲ ਕਰਦੇ ਆ, ਸਰੀਰ 'ਚ ਜਾਨ ਨਹੀਂ, ਐਨਰਜੀ ਨਹੀਂ, ਫਿਰ ਤੁਰਦੇ ਫਿਰਦੇ ਹੈਂਗ ਹੋ ਜਾਂਦੇ। ਹੈਂਗ ਹੋਣ ਦਾ ਮਤਲਬ ਸਟ੍ਰੈਸ ਲੈਵਲ ਹਾਈ ਹੋ ਗਏ, ਅ, ਉਹਨਾਂ ਦਾ ਦਿਮਾਗ ਉਵੇਂ ਨਹੀਂ ਚੱਲਦਾ ਹੈਗਾ ਔਰ ਉਹਨਾਂ ਐਕਟਿਵ ਨਹੀਂ ਫੀਲ ਕਰਦੇ। ਤੁਸੀਂ ਇੱਕ ਨਾ ਅ, ਪੁਰਾਣਾ ਫੋਨ ਯੰਗਸਟਰ ਦੇ ਬਰਾਬਰ ਰੱਖ ਲਿਓ, ਜਿਵੇਂ ਉਹ ਯੰਗ ਪੁਰਾਣਾ ਫੋਨ ਚੱਲਦੇ ਰੁਕ ਰੁਕ ਕੇ, ਉਵੇਂ ਹੀ ਅੱਜ ਕੱਲ੍ਹ ਦੇ ਯੰਗਸਟਰ ਚੱਲ ਰਹੇ ਆ, ਸਿਰਫ ਲਾਈਫ ਸਟਾਈਲ ਕਰਕੇ।
ਸਿਰਫ ਲਾਈਫ ਸਟਾਈਲ।
ਉਹ ਬੱਚੇ ਕਿਵੇਂ ਪੈਦਾ ਕਰ ਲੈਣਗੇ?
ਹੂੰ
ਸਰੀਰ 'ਚ ਜਾਨ ਵੀ ਹੋਣੀ ਚਾਹੀਦੀ ਹੈ ਨਾ।
ਮਤਲਬ ਬੇਬੀ ਪਲੈਨਿੰਗ ਜਦੋਂ ਕੋਈ ਕਰਦਾ ਹੈਗਾ, ਉਸ ਤੋਂ ਪਹਿਲਾਂ ਤਿੰਨ ਚਾਰ ਮਹੀਨੇ ਆਪਣੇ ਆਪ ਨੂੰ ਫਿੱਟ ਕਰਨ ਤੇ ਲਾਉਣੇ ਚਾਹੀਦੇ ਕਿਸੇ
ਅੱਜ ਕੱਲ੍ਹ ਲਾਉਣੇ ਚਾਹੀਦੇ, ਪਹਿਲਾਂ ਲੋੜ ਨਹੀਂ ਸੀ ਪੈਂਦੀ।
ਹੂੰ ਹੂੰ
ਪਹਿਲਾਂ ਤਾਂ ਟ੍ਰੇਨ ਹੁੰਦੇ ਸੀਗੇ, ਕੰਮ ਵੀ ਕਰਦੇ ਸੀ, ਤੁਰਦੇ ਫਿਰਦੇ ਵੀ ਸੀਗੇ।
ਹੂੰ।
ਅੱਜ ਦੇ ਟਾਈਮ ਤਾਂ ਨਾ ਜੀ ਕਿਸੇ ਦੇ ਸ਼ਾਪ ਤੇ ਵੀ ਜਾਣਾ, ਗੱਡੀ ਬਿਲਕੁਲ ਸ਼ਾਪ ਦੇ ਸਾਹਮਣੇ ਲਾਉਣੀ ਵੀ ਫਾਲਤੂ ਤੁਰਨਾ ਨਾ ਪੈ ਜੇ।
ਤੁਰਨਾ ਨਾ ਪੈ ਜੇ, ਸਹੀ ਗੱਲ ਹੈ।
ਆਹ ਐਕਟੀਵਿਟੀ ਲੈਵਲ ਆ।
ਹੂੰ
ਇੱਕ ਇੱਕ ਫਲੋਰ ਦੀਆਂ ਪੌੜੀਆਂ ਚੜ੍ਹ ਕੇ ਸਾਹ ਚੜ੍ਹ ਜਾਂਦਾ, ਉਹਨਾਂ ਤੋਂ ਕੀ ਐਕਸਪੈਕਟ ਕਰ ਲੂੰਗੇ, ਕਿੱਦਾਂ ਦੇ ਬੱਚੇ ਪੈਦਾ ਕਰਨਗੇ ਉਹ?
ਹੂੰ ਜੇ ਕਨਸੀਵ ਵੀ ਹੋ ਗਿਆ, ਅੱਜ ਕੱਲ ਇੱਕ ਨਵੀਂ ਚੀਜ਼ ਦੇ ਨਾਰਮਲ ਡਿਲੀਵਰੀਜ਼ ਹੀ ਨਹੀਂ ਹੋ ਰਹੀਆਂ।
ਹਾਂ, ਨਾਰਮਲ ਡਿਲੀਵਰੀਜ਼ ਨਹੀਂ ਹੋ ਰਹੀਆਂ।
ਉਸ ਤੋਂ ਬਾਅਦ ਅ, ਜਦੋਂ ਸਰਜਰੀ ਹੁੰਦੀ ਹੈਗੀ ਤਾਂ ਔਰਤ ਦਾ ਸਰੀਰ ਸਾਰੀ ਉਮਰ ਦੇ ਲਈ ਉਹ- ਉਹਨੂੰ ਤੰਗ ਕਰਦਾ ਰਹਿੰਦਾ ਹੈਗਾ। ਇਹ ਵੀ ਇੱਕ
ਉਹ ਉਹ ਨਾ ਮਿੱਥ ਹੈ ਇੱਕ।
ਇੱਕ ਮਿੱਥ ਆ।
ਸਰਜਰੀ ਹੋ ਗਈ, ਚਲੋ ਨਹੀਂ ਹੋਣੀ ਚਾਹੀਦੀ ਸੀ, ਹੋ ਗਈ, ਪਰ ਉਹਨੂੰ ਰਿਕਵਰ ਕਰਨ ਵਾਸਤੇ ਤਾਂ ਕੁਝ ਨਹੀਂ ਕੀਤਾ।
ਹੂੰ ਹੂੰ
ਜੇ ਉਹਨੂੰ ਰਿਕਵਰ ਕਰ ਲਓ, ਕੋਈ ਪ੍ਰੋਬਲਮ ਹੀ ਨਹੀਂ ਆਉਂਦੀ ਸਾਰੀ ਉਮਰ।
ਹੂੰ
ਸੱਟ ਲੱਗਦੀ ਹੈ, ਕੋਈ ਸਰਜਰੀ ਵੀਹ ਤਰ੍ਹਾਂ ਦੀਆਂ ਹੁੰਦੀਆਂ, ਉਹਦੀ ਰਿਕਵਰੀ ਤੁਸੀਂ ਕਿਵੇਂ ਕਰਦੇ ਹੋ? ਸੀ ਸੈਕਸ਼ਨ ਹੋ ਗਿਆ, ਸਰਜਰੀ ਹੋ ਗਈ, ਪਰ ਉਹਦੀ ਰਿਕਵਰੀ ਵਾਸਤੇ ਆਪਾਂ ਨੇ ਕੀ ਕੀਤਾ? ਆਪਾਂ ਮਸਲਸ ਨੂੰ ਸਟਰੈਂਥਨ ਕਰਨ ਵਾਸਤੇ ਜਾਂ ਆਪਣੀ ਬਾਡੀ 'ਚ ਜਾਨ ਪਾਉਣ ਵਾਸਤੇ ਕੀ ਕੀਤਾ?
ਪੰਜਾਬ ਦੇ ਸੱਭਿਆਚਾਰ 'ਚ ਦਾਬੜਾ ਹੁੰਦਾ ਸੀ।
ਹਾਂ, ਤੇ ਅ, ਪੰਜੀਰੀ ਨਹੀਂ ਖਾਂਦੇ।
ਹੂੰ ਦੇਸੀ ਘਿਓ ਤੋਂ ਸਮੈਲ ਆਉਂਦੀ ਅੱਜ ਕੱਲ੍ਹ।
ਪੰਜੀਰੀ ਦਾ ਹਾਂ, ਪੰਜੀਰੀ ਦਾ ਬਹੁਤ ਵੱਡਾ ਮਹੱਤਵ ਸੀਗਾ ਫੀਮੇਲਸ ਦੀ ਪੋਸਟਪਾਰਟਮ ਰਿਕਵਰੀ ਵਾਸਤੇ।
ਹੂੰ
ਉਹ 'ਚ ਦਵਾਈਆਂ ਵੀ ਪੈਂਦੀਆਂ ਸੀਗੀਆਂ, ਇਨਗਰੀਡੀਐਂਟ ਹੁੰਦੇ ਸੀ, ਦੇਸੀ ਘੀ ਹੁੰਦੇ ਸੀ, ਉਸੇ ਨਾਲ ਤਾਂ ਜਾਨ ਪੈਂਦੀ ਸੀਗੀ, ਉਹੀ ਖਾਣੀ ਬੰਦ ਕਰਤੀ।
ਹੂੰ ਮਤਲਬ ਕਾਫੀ ਤੁਸੀਂ ਅੱਜ ਖੋਲ ਕੇ ਇਹਨੂੰ ਸਮਝਾਇਆ ਵੀ ਜੇ ਔਲਾਦ ਨਹੀਂ ਹੋ ਰਹੀ ਤੇ ਇਕੱਲਾ ਹਸਪਤਾਲਾਂ ਦਾ ਕਸੂਰ ਨਹੀਂ, ਤੁਹਾਡਾ ਆਪਣਾ ਮੇਜਰ ਰੋਲ ਹੈ।
ਹਾਂ, ਇੱਕ
ਮਤਲਬ ਆਪਾਂ ਅ, ਸਾਰੀ ਜ਼ਿੰਦਗੀ ਬਾਹਰਲਾ ਗਿਆਨ ਜਾਂ ਕੰਮ ਚਲਾ ਦਿੰਦੇ ਆ, ਸਰੀਰ ਦੇ ਸਾਇੰਸ ਨੂੰ ਨਹੀਂ ਸਮਝ ਪਾਏ।
ਔਰ ਬਾਡੀ ਦੀ ਸਾਇੰਸ ਐਦਾਂ ਦੀ ਹੈ, ਜੇ ਤਾਂ ਸਮਝ ਲਓ ਬਹੁਤ ਸੌਖੀ ਹੈ, ਨਹੀਂ ਸਮਝੋ, ਨਹੀਂ ਸਮਝ ਸਕੋ ਤਾਂ ਇਹ ਕੰਪਲੈਕਸ ਵੀ ਉਨੀ ਹੈ।
ਹੂੰ